ਕਾਲੇ ਪਾਣੀ ਦੇ ਮੋਰਚੇ ਦੇ ਸਬੰਧ ਦੇ ਵਿੱਚ ਜਿਹੜੇ ਆਗੂ ਸੀਗੇ, ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਲੋਕ ਆ ਰਹੇ ਨੇ। ਹਾਲਾਂਕਿ ਇਸ ਵਕਤ ਅਸੀਂ ਮੌਜੂਦ ਹਾਂ ਬਿਲਕੁਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ। ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣੇ ਆ, ਗਰਾਊਂਡ ਜ਼ੀਰੋ ਦੇ ਉੱਤੇ ਆਖਿਰਕਾਰ ਚੱਲ ਕੀ ਰਿਹਾ ਹੈਗਾ। ਤੋਂ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਪਹਿਲਾਂ ਜਿਹੜੇ ਲੋਕ ਨੇ ਉਹ ਵੇਰਕਾ ਪਲਾਂਟ ਦੇ ਅੱਗੇ ਬੈਠੇ ਸੀਗੇ, ਪਰ ਹੁਣ ਉਹ ਉੱਥੋਂ ਤੁਰ ਕੇ ਜਦੋਂ ਅਮਿਤੋਜ ਮਾਨ ਆਏ, ਅਮਿਤੋਜ ਮਾਨ ਨੇ ਸਪੀਚ ਕੀਤੀ ਆ। ਅਮਿਤੋਜ ਮਾਨ ਨੇ ਬਰੀਫ 'ਚ ਦੱਸਿਆਗਾ ਵੀ ਕਿਵੇਂ ਬੰਦੇ ਡਿਟੇਨ ਕੀਤੇ ਗਏ, ਕਿਵੇਂ ਲੋਕ ਜਿਹੜੇ ਆ ਉਹ ਰਾਜਸਥਾਨ ਤੋਂ ਆ ਰਹੇ ਸੀ, ਵੱਖੋ-ਵੱਖ ਜ਼ਿਲ੍ਹਿਆਂ ਤੋਂ ਆ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਆਪਾਂ ਉਹ ਜਗ੍ਹਾ ਤੇ ਚੱਲੀਏ ਜਿੱਥੇ ਅਸਲ ਦੇ ਵਿੱਚ ਬੰਨ ਲਾਉਣਾਗਾ। ਪਰ ਉਦੋਂ ਬਾਅਦ ਇੱਥੇ ਇੱਕ ਬੈਰੀਕੇਟਿੰਗ ਕੀਤੀ ਗਈ ਆ, ਪਹਿਲਾਂ ਇੱਕ ਹੋਰ ਬੈਰੀਕੇਟਿੰਗ ਕੀਤੀ ਗਈ ਸੀ, ਇੱਥੇ ਇੱਕ ਲੇਅਰ ਆ। ਇੱਥੇ ਲੋਕ ਆ ਕੇ ਇਕੱਠੇ ਹੋ ਗਏ ਆ, ਲੋਕਾਂ ਨੂੰ ਕਿਹਾ ਜਾ ਰਿਹਾ, ਅਪੀਲ ਕੀਤੀ ਜਾ ਰਹੀ ਆ ਬੈਠਣ ਦੇ ਲਈ। ਸੋ ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ ਦੀਆਂ ਤਸਵੀਰਾਂ ਗੀਆਂ। ਤੇ ਉਸ ਤੋਂ ਪਹਿਲਾਂ ਵੇਰਕਾ ਪਲਾਂਟ ਦੇ ਅੱਗੇ ਸਵੇਰ ਦਾ ਹੀ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਵੀ ਜਿਹੜਾ ਹੈਗਾ ਡਿਟੇਨ ਕੀਤਾ ਗਿਆ ਹੈਗਾ। ਜੇ ਵੇਰਕਾ ਪਲਾਂਟ ਦੀ ਗੱਲ ਕਰੀਏ, ਹੁਣ ਜੇ ਅਸੀਂ ਗੱਲ ਕਰਦੇ ਹਾਂ, ਬਹੁਤ ਸਾਰੇ ਹੋਰ ਆਗੂ ਆ। 2:30 ਵਜੇ ਦੇ ਕਰੀਬ ਦਾ ਸਮਾਂ ਹੋ ਗਿਆ ਹੈਗਾ। 2:30 ਵਜੇ ਜਿਹੜੀ ਇਹ ਤੁਹਾਨੂੰ ਐਕਚੁਅਲ ਜਿਹੜੀ ਤਸਵੀਰ ਅਸੀਂ ਦਿਖਾ ਰਹੇ ਹਾਂ, 2:30 ਵਜੇ ਦੀ ਤਸਵੀਰ ਆ। ਸੋ ਇਸ ਤੋਂ ਬਾਅਦ ਅੱਗੇ ਕੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਕਾਲੇ ਪਾਣੀ ਦੇ ਮੋਰਚੇ ਦੇ ਸਬੰਧ ਦੇ ਵਿੱਚ ਜਿਹੜੇ ਆਗੂ ਸੀਗੇ, ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਲੋਕ ਆ ਰਹੇ ਨੇ। ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਅਮਿਤੋਜ ਮਾਨ ਨੇ ਵੀ ਦੱਸਿਆ ਵੀ ਕਿਵੇਂ ਜਿਹੜਾ ਰਾਜਸਥਾਨ ਤੋਂ ਬੱਸਾਂ ਆ ਰਹੀਆਂ ਸੀ, ਉਹਨਾਂ ਨੂੰ ਖੜਾਇਆ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ ਲੋਕਾਂ ਨੂੰ। ਸੋ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ 2:30 ਵਜੇ ਦੀ ਤਸਵੀਰ ਆ, ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਦੀ ਤਸਵੀਰ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਹਾਲਾਂਕਿ ਡਿਟੇਨ ਵੀ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰ। ਤੁਸੀਂ ਅਮਿਤੋਜ ਮਾਨ ਨੂੰ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਬੈਠਣ ਦੀ। ਅਮਿਤੋਜ ਮਾਨ, ਇੱਥੇ ਅਜੇਪਾਲ ਬਰਾੜ ਨੇ ਜਿਹੜੇ ਮਿਸਲ ਸਤਲੁਜ ਚਲਾਉਂਦੇ ਨੇ, ਮਿਸਲ ਸਤਲੁਜ ਦੇ ਕਈ ਹੋਰ ਆਗੂ ਦਵਿੰਦਰ ਸਿੰਘ ਸੇਖੋਂ ਵੀ ਮੌਜੂਦ ਨੇ, ਬਹੁਤ ਸਾਰੇ ਲੋਕ ਮੌਜੂਦ ਨੇ ਇੱਥੇ। ਪਰ ਜੇ ਅਸੀਂ ਗੱਲ ਕਰੀਏ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਗਾ ਉਹ ਡਿਟੇਨ ਵੀ ਕਰ ਲਿਆ ਗਿਆ ਹੈਗਾ। ਸੋ ਲੁਧਿਆਣੇ ਦੀ ਇੱਕ ਇਹ ਵੱਡੀ ਤਸਵੀਰ ਆ, ਲੁਧਿਆਣੇ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਆ। ਬਹੁਤ ਸਾਰੇ ਜਿਹੜੇ ਲੁਧਿਆਣੇ ਦੇ ਆਮ ਨਾਗਰਿਕ ਆ, ਉਹ ਵੀ ਪਹੁੰਚੇ ਹੋਏ ਆ ਜਿਹੜੇ। ਹਾਲਾਂਕਿ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਇਹਦੇ ਤੇ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਹਾਲਾਂਕਿ ਜਿਹੜੇ ਪੁਲਿਸ ਕਮਿਸ਼ਨਰ ਨੇ ਲੁਧਿਆਣਾ ਦੇ, ਉਹਨਾਂ ਨੇ ਕਿਹਾ ਵੀ ਸ਼ਾਂਤੀ ਬਣਾ ਕੇ ਰੱਖਣ ਦੀ ਉਹਨਾਂ ਨੇ ਲਗਾਤਾਰ ਉਹ ਅਪੀਲ ਕਰਦੇ ਨੇ। ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੋਕ ਲਗਾਤਾਰ ਇੱਥੇ ਆ ਰਹੇ ਨੇ।
ਇਸ ਵਕਤ ਅਸੀਂ ਮੌਜੂਦ ਹਾਂ ਬਿਲਕੁਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ। ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣੇ ਆ, ਗਰਾਊਂਡ ਜ਼ੀਰੋ ਦੇ ਉੱਤੇ ਆਖਿਰਕਾਰ ਚੱਲ ਕੀ ਰਿਹਾ ਹੈਗਾ। ਤੋਂ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਪਹਿਲਾਂ ਜਿਹੜੇ ਲੋਕ ਨੇ ਉਹ ਵੇਰਕਾ ਪਲਾਂਟ ਦੇ ਅੱਗੇ ਬੈਠੇ ਸੀਗੇ, ਪਰ ਹੁਣ ਉਹ ਉੱਥੋਂ ਤੁਰ ਕੇ ਜਦੋਂ ਅਮਿਤੋਜ ਮਾਨ ਆਏ, ਅਮਿਤੋਜ ਮਾਨ ਨੇ ਸਪੀਚ ਕੀਤੀ ਆ। ਅਮਿਤੋਜ ਮਾਨ ਨੇ ਬਰੀਫ 'ਚ ਦੱਸਿਆਗਾ ਵੀ ਕਿਵੇਂ ਬੰਦੇ ਡਿਟੇਨ ਕੀਤੇ ਗਏ, ਕਿਵੇਂ ਲੋਕ ਜਿਹੜੇ ਆ ਉਹ ਰਾਜਸਥਾਨ ਤੋਂ ਆ ਰਹੇ ਸੀ, ਵੱਖੋ-ਵੱਖ ਜ਼ਿਲ੍ਹਿਆਂ ਤੋਂ ਆ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਆਪਾਂ ਉਹ ਜਗ੍ਹਾ ਤੇ ਚੱਲੀਏ ਜਿੱਥੇ ਅਸਲ ਦੇ ਵਿੱਚ ਬੰਨ ਲਾਉਣਾਗਾ। ਪਰ ਉਦੋਂ ਬਾਅਦ ਇੱਥੇ ਇੱਕ ਬੈਰੀਕੇਟਿੰਗ ਕੀਤੀ ਗਈ ਆ, ਪਹਿਲਾਂ ਇੱਕ ਹੋਰ ਬੈਰੀਕੇਟਿੰਗ ਕੀਤੀ ਗਈ ਸੀ, ਇੱਥੇ ਇੱਕ ਲੇਅਰ ਆ। ਇੱਥੇ ਲੋਕ ਆ ਕੇ ਇਕੱਠੇ ਹੋ ਗਏ ਆ, ਲੋਕਾਂ ਨੂੰ ਕਿਹਾ ਜਾ ਰਿਹਾ, ਅਪੀਲ ਕੀਤੀ ਜਾ ਰਹੀ ਆ ਬੈਠਣ ਦੇ ਲਈ। ਸੋ ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਦੇ ਸਾਹਮਣੇ ਦੀਆਂ ਤਸਵੀਰਾਂ ਆਈਆਂ। ਤੇ ਉਸ ਤੋਂ ਪਹਿਲਾਂ ਵੇਰਕਾ ਪਲਾਂਟ ਦੇ ਅੱਗੇ ਸਵੇਰ ਦਾ ਹੀ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਵੀ ਜਿਹੜਾ ਹੈਗਾ ਡਿਟੇਨ ਕੀਤਾ ਗਿਆ ਹੈਗਾ। ਜੇ ਵੇਰਕਾ ਪਲਾਂਟ ਦੀ ਗੱਲ ਕਰੀਏ, ਹੁਣ ਜੇ ਅਸੀਂ ਗੱਲ ਕਰਦੇ ਹਾਂ, ਬਹੁਤ ਸਾਰੇ ਹੋਰ ਆਗੂ ਆ। 2:30 ਵਜੇ ਦੇ ਕਰੀਬ ਦਾ ਸਮਾਂ ਹੋ ਗਿਆ ਹੈਗਾ। 2:30 ਵਜੇ ਜਿਹੜੀ ਇਹ ਤੁਹਾਨੂੰ ਐਕਚੁਅਲ ਜਿਹੜੀ ਤਸਵੀਰ ਅਸੀਂ ਦਿਖਾ ਰਹੇ ਹਾਂ, 2:30 ਵਜੇ ਦੀ ਤਸਵੀਰ ਆ। ਸੋ ਇਸ ਤੋਂ ਬਾਅਦ ਅੱਗੇ ਕੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਕਾਲੇ ਪਾਣੀ ਦੇ ਮੋਰਚੇ ਦੇ ਸਬੰਧ ਦੇ ਵਿੱਚ ਜਿਹੜੇ ਆਗੂ ਸੀਗੇ, ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਲੋਕ ਆ ਰਹੇ ਨੇ, ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਅਮਿਤੋਜ ਮਾਨ ਨੇ ਵੀ ਦੱਸਿਆ ਵੀ ਕਿਵੇਂ ਜਿਹੜਾ ਰਾਜਸਥਾਨ ਤੋਂ ਬੱਸਾਂ ਆ ਰਹੀਆਂ ਸੀ, ਉਹਨਾਂ ਨੂੰ ਖੜਾਇਆ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ ਲੋਕਾਂ ਨੂੰ। ਸੋ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ 2:30 ਵਜੇ ਦੀ ਤਸਵੀਰ ਆ, ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਦੀ ਤਸਵੀਰ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਹਾਲਾਂਕਿ ਡਿਟੇਨ ਵੀ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰ। ਤੁਸੀਂ ਅਮਿਤੋਜ ਮਾਨ ਨੂੰ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਬੈਠਣ ਦੀ। ਅਮਿਤੋਜ ਮਾਨ, ਇੱਥੇ ਅਜੇਪਾਲ ਬਰਾੜ ਨੇ ਜਿਹੜੇ ਮਿਸਲ ਸਤਲੁਜ ਚਲਾਉਂਦੇ ਨੇ, ਮਿਸਲ ਸਤਲੁਜ ਦੇ ਕਈ ਹੋਰ ਆਗੂ ਦਵਿੰਦਰ ਸਿੰਘ ਸੇਖੋਂ ਵੀ ਮੌਜੂਦ ਨੇ, ਬਹੁਤ ਸਾਰੇ ਲੋਕ ਮੌਜੂਦ ਨੇ ਇੱਥੇ। ਪਰ ਜੇ ਅਸੀਂ ਗੱਲ ਕਰੀਏ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਗਾ ਉਹ ਡਿਟੇਨ ਵੀ ਕਰ ਲਿਆ ਗਿਆ ਹੈਗਾ। ਸੋ ਲੁਧਿਆਣੇ ਦੀ ਇੱਕ ਇਹ ਵੱਡੀ ਤਸਵੀਰ ਆ, ਲੁਧਿਆਣੇ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਆ। ਬਹੁਤ ਸਾਰੇ ਜਿਹੜੇ ਲੁਧਿਆਣੇ ਦੇ ਆਮ ਨਾਗਰਿਕ ਆ, ਉਹ ਵੀ ਪਹੁੰਚੇ ਹੋਏ ਆ ਜਿਹੜੇ। ਹਾਲਾਂਕਿ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਇਹਦੇ ਤੇ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਹਾਲਾਂਕਿ ਜਿਹੜੇ ਪੁਲਿਸ ਕਮਿਸ਼ਨਰ ਨੇ ਲੁਧਿਆਣਾ ਦੇ, ਉਹਨਾਂ ਨੇ ਕਿਹਾ ਵੀ ਸ਼ਾਂਤੀ ਬਣਾ ਕੇ ਰੱਖਣ ਦੀ ਉਹਨਾਂ ਨੇ ਲਗਾਤਾਰ ਉਹ ਅਪੀਲ ਕਰਦੇ ਨੇ। ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੋਕ ਲਗਾਤਾਰ ਇੱਥੇ ਆ ਰਹੇ ਨੇ।